ਬਠਿੰਡਾ ਤੋਂ ਵੱਡੀ ਖਬਰ ਸਾਹਮਣੇ ਆਈ ਹੈ। ਬਠਿੰਡਾ 'ਚ vande bharat train ਨੂੰ ਰੋਕਿਆ ਗਿਆ। ਤੁਹਾਨੂੰ ਦੱਸ ਦਈਏ ਕਿ ਪੰਜਾਬ 'ਚ vande bharat train ਰੋਕੀ ਗਈ ਹੈ। ਬਠਿੰਡਾ ਦੇ ਗੋਨਿਆਣਾ 'ਚ ਫਿਰੋਜ਼ਪੁਰ ਦਿੱਲੀ vande bharat train ਨੂੰ ਰੋਕਿਆ ਗਿਆ। ਲਗਭਗ 40 ਮਿੰਟ ਤੱਕ ਗੋਨਿਆਣਾ ਵਿਖੇ vande bharat train ਨੂੰ ਰੋਕਿਆ ਗਿਆ। ਲੋਕਲ ਰੇਲਵੇ ਯਾਤਰੀਆਂ ਵੱਲੋਂ, ਯਾਨੀ ਕਿ ਜੋ ਲੋਕਲ ਸਵਾਰੀਆਂ ਨੇ ਰੇਲਵੇ ਦੀਆਂ, ਉਹਨਾਂ ਵੱਲੋਂ ਇਸ ਟ੍ਰੇਨ ਨੂੰ ਰੋਕਿਆ ਗਿਆ ਹੈ। ਜੋ ਲੋਕਲ ਵਿਅਕਤੀ ਅਕਸਰ ਇੱਕ ਸ਼ਹਿਰ ਤੋਂ ਦੂਜੇ ਸ਼ਹਿਰ ਜਾਂਦੇ ਨੇ, ਉਹਨਾਂ ਦਾ ਰੋਸ ਸੀ ਕਿ ਸਾਨੂੰ vande bharat train ਨੂੰ ਲੰਘਾਉਣ ਦੇ ਚੱਕਰ ਵਿੱਚ ਸਾਨੂੰ ਰੋਕਿਆ ਜਾਂਦਾ ਹੈ, ਕਈ ਕਈ ਘੰਟੇ ਸਾਨੂੰ ਰੋਕ ਕੇ ਰੱਖਿਆ ਜਾਂਦਾ ਹੈ, ਜਿਸ ਕਾਰਨ ਅਸੀਂ ਕੰਮਾਂ ਕਾਰਾਂ 'ਤੇ ਲੇਟ ਹੁੰਦੇ ਨੇ ਤੇ ਅੱਗੇ ਸਾਨੂੰ ਦਫ਼ਤਰ 'ਚ ਝਿੜਕਾਂ ਵੀ ਖਾਣੀਆਂ ਪੈਂਦੀਆਂ ਨੇ। ਲੋਕਲ ਗੱਡੀਆਂ ਨੂੰ ਰੋਕ ਕੇ ਬੰਦੇ ਭਾਰਤ ਨੂੰ ਲੰਘਾਉਣ ਦਾ ਰੋਸ ਜਿਹੜਾ ਕਿ ਜ਼ਾਹਰ ਕੀਤਾ ਗਿਆ ਯਾਤਰੀਆਂ ਵੱਲੋਂ। ਲੋਕਲ ਗੱਡੀਆਂ ਲੇਟ ਹੋਣ ਕਾਰਨ ਰੋਜ਼ਾਨਾ ਉਹਨਾਂ ਦੇ ਕੰਮਕਾਰ ਪ੍ਰਭਾਵਿਤ ਹੁੰਦੇ ਸੀ, ਯਾਤਰੀਆਂ ਦਾ ਕਹਿਣਾ ਹੈ। ਤਾਂ ਇਸ ਲਈ ਲਗਭਗ ਯਾਤਰੀਆਂ ਵੱਲੋਂ 40 ਮਿੰਟ ਤੱਕ ਇਸ ਨੂੰ ਰੋਕਿਆ ਗਿਆ ਤੇ ਜਿਸ ਤੋਂ ਬਾਅਦ vande bharat train ਨੂੰ ਅੱਗੇ ਰਵਾਨਾ ਕੀਤਾ ਗਿਆ। ਤਾਂ ਤੁਹਾਨੂੰ ਦੱਸ ਦਈਏ ਕਿ ਵੱਡੀ ਖਬਰ ਬਠਿੰਡਾ ਦੇ ਗੋਨਿਆਣਾ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਫਿਰੋਜ਼ਪੁਰ ਦਿੱਲੀ vande bharat train ਨੂੰ ਲਗਭਗ 40 ਮਿੰਟ ਤੱਕ ਰੋਕਿਆ ਗਿਆ। ਆਮ ਯਾਤਰੀਆਂ ਵੱਲੋਂ, ਜੋ ਲੋਕਲ ਸਵਾਰੀਆਂ ਸੀ, ਉਹਨਾਂ ਵੱਲੋਂ ਇਸ ਟ੍ਰੇਨ ਨੂੰ ਰੋਕਿਆ ਗਿਆ। ਲਗਭਗ ਇੱਕ ਮਹੀਨਾ ਪਹਿਲਾਂ ਇਹ ਟ੍ਰੇਨ, ਜਿਹੜੀ ਕਿ vande bharat train ਹੈ, ਇਹ ਚਲਾਈ ਗਈ ਸੀ, ਜਿਸ ਤੋਂ ਬਾਅਦ ਹੁਣ ਮਹੀਨੇ ਬਾਅਦ ਲੋਕਲ ਸਵਾਰੀਆਂ ਨੇ ਆਪਣਾ ਰੋਸ ਜ਼ਾਹਰ ਕੀਤਾ ਹੈ ਤੇ ਇਸ ਟ੍ਰੇਨ ਨੂੰ ਲਗਭਗ 40 ਮਿੰਟ ਤੱਕ ਗੋਨਿਆਣਾ ਵਿਖੇ ਰੋਕਿਆ ਗਿਆ। ਤੇ ਯਾਤਰੀਆਂ ਦਾ ਕਹਿਣਾ ਸੀ ਕਿ ਸਾਡੀ ਸਮੱਸਿਆ ਦਾ ਕੋਈ ਹੱਲ ਕੀਤਾ ਜਾਵੇ, ਕਿਉਂਕਿ ਲਗਾਤਾਰ ਇੱਕ ਮਹੀਨੇ ਤੋਂ ਜਦੋਂ ਅਸੀਂ ਦਫ਼ਤਰਾਂ ਵਿੱਚ ਲੇਟ ਪਹੁੰਚਦੇ ਹਾਂ ਤਾਂ ਅੱਗੇ ਸਾਨੂੰ ਝਿੜਕਾਂ ਵੀ ਸੁਣਨੀਆਂ ਪੈਂਦੀਆਂ ਨੇ, ਤੇ ਇਸ ਕਾਰਨ ਜਿਹੜਾ ਕਿ ਕੰਮਕਾਜ ਹੈ ਉਹ ਅਕਸਰ ਹੈ ਜਿਹੜੇ ਕਿ ਲੋਕਲ ਸਵਾਰੀਆਂ ਉਹਨਾਂ ਦਾ ਪ੍ਰਭਾਵਿਤ ਹੁੰਦਾ ਹੈ, ਜਿਸ ਕਾਰਨ ਉਹਨਾਂ ਨੇ ਆਪਣਾ ਰੋਸ ਜ਼ਾਹਰ ਕੀਤਾ ਅਤੇ ਟਰੈਕ ਉੱਤੇ ਉਤਰ ਕੇ ਲਗਭਗ 40 ਮਿੰਟ ਤੱਕ vande bharat train ਨੂੰ ਰੋਕਿਆ ਗਿਆ, ਜਿਸ ਤੋਂ ਬਾਅਦ ਮੌਕੇ ਤੇ ਲੋਕਲ ਜਿਹੜਾ ਕਿ ਰੇਲਵੇ ਪ੍ਰਸ਼ਾਸਨ ਹੈ ਪਹੁੰਚਿਆ। ਉਹਨਾਂ ਨੇ ਸਵਾਰੀ ਨਾਲ ਗੱਲਬਾਤ ਕੀਤੀ, ਸਵਾਰੀਆਂ ਨੂੰ ਸਮੱਸਿਆ ਦਾ ਜਿਹੜਾ ਕਿ ਹੱਲ ਕਰਨ ਦਾ ਭਰੋਸਾ ਦਿੱਤਾ, ਜਿਸ ਤੋਂ ਬਾਅਦ ਇਸ ਟ੍ਰੇਨ ਨੂੰ ਲਗਭਗ 40 ਮਿੰਟ ਬਾਅਦ ਫਿਰ ਤੋਂ ਰਵਾਨਾ ਕੀਤਾ ਗਿਆ। ਬਠਿੰਡਾ ਤੋਂ ਜਗਸੀਰ ਭੁੱਲਰ ਦੀ ਰਿਪੋਰਟ।